ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੌਜੂਦ ਨੇ ਮੇਰੇ ਸੀਨੀਅਰ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਜੀ ਅ, ਸੋਖੀ ਸਰ, ਸੋਸ਼ਲ ਮੀਡੀਆ ਤੇ ਅੱਜਕੱਲ ਇੱਕ ਲੜਕੀ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਜ਼ਰੂਰ ਬਣੀ ਹੋਈ ਹੈ।
ਜੀ।
ਉਹ ਲੜਕੀ ਹੈ ਸਰਬਜੀਤ ਕੌਰ। ਸੋ ਪਾਕਿਸਤਾਨ ਜਦੋਂ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੁੰਦਾ ਹੈ, ਜਥੇ ਦੇ ਨਾਲ ਰਵਾਨਾ ਹੁੰਦੀ ਹੈ, ਪਰ ਉੱਥੇ ਜਾ ਕੇ ਧਰਮ ਪਰਿਵਰਤਨ ਕਰ ਲੈਂਦੀ ਹੈ ਤੇ ਮੁਸਲਿਮ ਦੇ ਨਾਲ ਵਿਆਹ ਰਚਾ ਲੈਂਦੀ ਹੈ, ਨਿਕਾਹ ਕਰਾ ਲੈਂਦੀ ਹੈ।
ਜੀ। ਜੀ।
ਇਸ ਮੁੱਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਇਹ ਜੱਥਾ ਸੀ, ਚਾਰ ਨਵੰਬਰ ਨੂੰ ਐਸਜੀਪੀਸੀ ਦੇ ਨਾਲ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਕੁਲਦੀਪ ਸਿੰਘ ਗੜਗਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਗਿਆ ਸੀ।
ਜੀ। ਹੂੰ ਹੂੰ ਹੂੰ
ਤੁਹਾਨੂੰ ਯਾਦ ਹੋਵੇ, ਇਹਨਾਂ ਨੇ ਰੋਕਿਆ ਵੀ ਸੀ ਸਿਕਿਉਰਿਟੀ ਵਾਲਿਆਂ ਨੇ, ਜਿਨ੍ਹਾਂ ਦੇ ਕਾਗਜ਼ ਪੱਤਰ ਪੂਰੇ ਨਹੀਂ ਸੀ, ਛਿਹੱਤਰ ਤੋਂ ਅੱਸੀ ਹਿੰਦੂਆਂ ਨੂੰ ਵਾਪਸ ਭੇਜ ਦਿੱਤਾ ਸੀਗਾ।
ਹੂੰ ਪੂਰੇ ਨਹੀਂ ਸੀ ਜੀ। ਜੀ ਜੀ ਜੀ।
ਇੱਥੇ ਆਪਣੇ ਮੀਡੀਆ ਨੇ ਬਹੁਤ ਸਵਾਲ ਚੁੱਕੇ ਸੀ, ਦੇਖੋ ਸਾਰੇ ਕਾਗਜ਼ ਪੂਰੇ ਹੋਣ ਦੇ ਬਾਵਜੂਦ ਵੀ ਪਾਕਿਸਤਾਨ ਦੇ ਜਿਹੜੀ ਸਿਕਿਉਰਿਟੀ ਆ, ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ।
ਹੂੰ
ਕਿਤੇ ਨਾ ਕਿਤੇ ਉਹਨਾਂ ਨੂੰ ਸ਼ੱਕ ਸੀ ਕਿ ਦੇਖੋ ਵੀ ਇਦਾਂ ਦੇ ਜਿਹੜੇ ਬੰਦੇ ਨੇ, ਇਹਨਾਂ ਨੂੰ ਉੱਥੇ ਭੇਜਾਂਗੇ ਤੇ ਕੀ ਪਤਾ ਵਾਪਸ ਨਾ ਆਉਣ।
ਹੂੰ ਹੂੰ ਸੋਖੀ ਸਰ, ਅਹ ਜਿਵੇਂ ਅਹ ਸਵੇਰ ਤੋਂ ਹੀ ਮੀਡੀਆ ਤੇ ਜਾਂ ਮੀਡੀਆ ਹਾਊਸਸ ਦੇ ਵੱਲੋਂ ਇਹ ਖਬਰਾਂ ਬ੍ਰੇਕ ਕੀਤੀਆਂ ਜਾਂਦੀਆਂ ਨੇ ਕਿ ਉਹ ਮਹਿਲਾ ਪਾਕਿਸਤਾਨ ਦੇ ਵਿੱਚ ਜਾ ਕੇ ਪਾਕ ਮੁਸਲਿਮ ਦੇ ਨਾਲ ਨਿਕਾਹ ਰਚਾ ਲੈਂਦੇ ਨੇ।
ਜੀ। ਜੀ।
ਥੋੜਾ ਸਾਡੇ ਦਰਸ਼ਕਾਂ ਨੂੰ ਦੱਸੋਗੇ ਕਿ ਕਿਵੇਂ ਇਹਨਾਂ ਦੀ ਮੁਲਾਕਾਤ ਹੁੰਦੀ ਹੈ, ਪਹਿਲੀ ਵਾਰ ਕਿਵੇਂ ਮਿਲੇ ਸੀ ਜਾਂ ਕਿੱਥੇ ਮਿਲੇ ਸੀ?
ਇਹ ਜਿਹੜੀ ਘਟਨਾ ਕਪੂਰਥਲੇ ਦੇ ਅਮੈਨੀਪੁਰ ਦੀ ਘਟਨਾ, ਇਹ ਉੱਥੋਂ ਦੀ ਔਰਤ ਜਿਹਦਾ ਜਨਮ ਉੱਨੀ ਸੌ ਸਤੱਤਰ ਨੂੰ ਹੋਇਆ ਸੀ ਤੇ ਵਿਆਹ ਤੋਂ ਬਾਅਦ ਚਲੋ ਆਪਸੀ ਅਣਬਣ ਹੋਈ ਪਤੀ ਦੇ ਨਾਲ, ਇੱਕ ਬੱਚਾ ਸੀ ਇਹਨਾਂ ਦੇ, ਤਲਾਕ ਹੋਇਆ।
ਹੂੰ ਜੀ ਜੀ। ਹੂੰ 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 ਹੂੰ
ਤਲਾਕ ਤੋਂ ਬਾਅਦ ਤੁਹਾਨੂੰ ਪਤਾ ਵੀ ਅਕਸਰ ਕੀ ਹੁੰਦਾ ਵੀ ਬੰਦਾ ਕਹਿੰਦਾ ਵੀ ਟਾਈਮ ਨਹੀਂ ਪਾਸ ਹੋ ਰਿਹਾ, ਵੀ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਕੋਈ ਦੋਸਤ ਬਣਾਏ ਜਾਣ।
ਜੀ ਹੂੰ ਹੂੰ
ਇਦਾਂ ਹੀ ਇਸ ਕੇਸ ਦੇ ਵਿੱਚ ਜਿਹੜੀ ਇਹ ਔਰਤ ਆ, ਇਸ ਔਰਤ ਨੇ ਪਾਕਿਸਤਾਨ ਦੇ ਇੱਕ ਮੁੰਡੇ ਨੂੰ ਆਪਣਾ ਦੋਸਤ ਬਣਾਇਆ ਜੀ, ਜਦ ਕਿ ਇਹ ਪਹਿਲਾਂ ਹੀ ਕਨਫਰਮ ਸੀ ਉਹਦੇ ਵੱਲੋਂ ਕਿ ਜੀ ਮੈਂ ਇੰਡੀਆ ਦੇ ਵਿੱਚੋਂ ਇਦਾਂ ਨਿਕਲ ਕੇ ਆ ਇੰਨੀ ਤਰੀਕ ਨੂੰ ਇਸ ਜੱਥੇ ਦੇ ਨਾਲ ਆਉਂਗੀ, ਆ ਕੇ ਹਾਂ ਜੀ, ਆ ਕੇ ਵਿਆਹ ਕਰਵਾਉਂਗੀ।
ਹੂੰ ਜੀ, Facebook ਤੇ ਜ਼ਰੀਏ ਜੀ। ਹੂੰ ਸਾਰੀ ਸਾਜ਼ਿਸ਼ ਪਹਿਲਾਂ ਤੋਂ ਹੀ ਰਚੀ ਹੋਈ ਸੀ। ਹੂੰ ਹੂੰ
ਦੇਖੋ, ਕਿਤੇ ਨਾ ਕਿਤੇ ਸਾਡੇ ਮਨਾਂ 'ਚ ਇਹ ਸਵਾਲ ਰਹਿ ਜਾਂਦਾ ਕਿ ਦੇਖੋ ਸਾਡੀਆਂ ਅੱਗੇ ਵੀ ਧੀਆਂ ਭੈਣਾਂ ਜਾਣ, ਵੀ ਏਦਾਂ ਇੰਨੀ ਸਿਕਿਉਰਿਟੀ ਦੇ ਬਾਵਜੂਦ ਵੀ ਜੱਥੇ ਦੇ ਵਿੱਚੋਂ ਇੱਕਦਮ ਗਾਇਬ ਹੋ ਜਾਣਾ।
ਸੋ ਕਿ ਸਰ ਲੱਗਦਾ ਕਿ ਜਾਂਚ ਏਜੰਸੀਆਂ ਦੇ ਵਿੱਚ ਕਮੀ ਰਹਿ ਗਈ, ਇਮੀਗ੍ਰੇਸ਼ਨ ਦੇ ਵਿੱਚ ਕਮੀ ਰਹਿ ਗਈ ਹੈ?
ਜੀ।
ਕਿਉਂਕਿ ਇਹ ਵੀ ਖਬਰਾਂ ਸਾਹਮਣੇ ਆ ਰਹੀਆਂ ਸੀ ਸੂਤਰਾਂ ਦੇ ਹਵਾਲੇ ਤੋਂ ਕਿ ਜਦੋਂ ਉਹਨੇ ਆਪਣੀ ਡਿਟੇਲ ਫਿਲ ਕੀਤੀ ਸੀ, ਉਹ ਉਹ ਇਨਫੋਰਮੇਸ਼ਨ ਜਿਹੜੀ ਪੂਰੀ ਨਹੀਂ ਸੀ, ਰਾਸ਼ਟਰੀਅਤਾ ਵੀ ਉਹਦੇ ਵੱਲੋਂ ਦੱਸੀ ਨਹੀਂ ਸੀ ਗਈ।
ਜੀ।
ਲੱਗਦਾ ਕਿ ਡਾਕੂਮੈਂਟ ਚੈੱਕ ਕਰਨ ਦੇ ਵਿੱਚ ਕਮੀ ਰਹਿ ਗਈ ਹੈ।
ਜੀ। ਦੇਖੋ, ਕਿਤੇ ਨਾ ਕਿਤੇ ਇਹ ਝਾਂਸਾ ਦੇ ਕੇ ਨਿਕਲੇ ਨੇ ਵੀ ਐਸਜੀਪੀਸੀ ਦੇ ਜਿਹੜੇ ਮੈਂਬਰ ਹੁੰਦੇ ਨੇ, ਉਹਨਾਂ ਦੀ ਸਿਕਿਉਰਿਟੀ ਏਡੀ ਟਾਈਟ ਹੁੰਦੀ ਕਿ ਉੱਥੋਂ ਪੰਛੀ ਨਹੀਂ ਪਰ ਮਾਰ ਸਕਦਾ ਹੁੰਦਾ, ਕਿ ਉਹ ਸਾਰੇ ਡਾਕੂਮੈਂਟ ਵਗੈਰਾ ਚੈੱਕ ਕਰਦੇ ਨੇ, ਬੰਦਾ ਵੈਰੀਫਾਈ ਕਰਦੇ ਨੇ।
ਹੂੰ ਹੂੰ ਹੂੰ
ਮੈਂ ਤਾਂ ਖੁਦ ਹੈਰਾਨ ਆ ਕਿ ਪਾਕਿਸਤਾਨ ਏਜੰਸੀਆਂ ਦੇ ਵਿੱਚੋਂ ਵੀ ਕਿਸੇ ਨੂੰ ਸ਼ੱਕ ਨਹੀਂ ਹੋਇਆ ਵੀ ਇਸ ਲੇਡੀ ਤੇ, ਵੀ ਇਹ ਲੇਡੀ ਵਾਪਸ ਗਈ ਹੋਈ ਨਹੀਂ।
ਹੂੰ
ਜਦੋਂ ਹੁਣ ਇੱਕ ਹਿੰਦੂ ਸੰਗਠਨ ਦੇ ਨੇਤਾ ਨੇ, ਉਹ ਕਹਿ ਰਹੇ ਨੇ ਕਿ ਦੇਖੋ ਕੁਲਦੀਪ ਸਿੰਘ ਗੜਗੱਜ ਜੀ ਗਏ ਸੀ ਜੱਥਾ ਲੈ ਕੇ, ਵੀ ਉਹ ਨਾ ਉਹ ਖੁਦ ਲੈ ਕੇ ਆਉਣਗੇ ਉੱਥੋਂ ਪਾਕਿਸਤਾਨ ਤੋਂ ਇਸ ਔਰਤ ਨੂੰ, ਉਹ ਕਿਉਂ ਲੈ ਕੇ ਆਉਣਗੇ?
ਹੂੰ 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 ਔਰ ਇਸ ਤੇ ਐਸਜੀਪੀਸੀ ਦਾ ਵੀ ਸੋਖੀ ਸਰ ਵੱਡਾ ਬਿਆਨ ਆਇਆ।
ਜੀ।
ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਇਮੀਗ੍ਰੇਸ਼ਨ ਆ ਜਿਹੜੀ ਉਹ ਲਾਪਰਵਾਹੀ ਹੈ ਔਰ ਲਾਪਰਵਾਹੀ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਕਿ ਮਹਿਲਾ ਨੂੰ ਜਿੱਥੋਂ ਮਰਜ਼ੀ ਕਿਤੋਂ ਇਹਦੀ ਐਡਰੈਸ ਇਨਫੋਰਮੇਸ਼ਨ ਜ਼ਰੂਰ ਉਹਦੀ ਲੱਭ ਕੇ ਲਿਆਈ ਜਾਵੇ ਤੇ Punjab ਦੇ ਵਿੱਚ ਉਹਦੀ ਵਾਪਸ ਜਿਹੜੀ ਵਾਪਸੀ ਕਰਾਈ ਜਾਵੇ।
ਜੀ ਜੀ।
ਸੋ ਦਸ ਦਿਨਾਂ ਦੇ ਲਈ ਦਰਸ਼ਨ ਦਿਦਾਰੇ ਕਰਨ ਲਈ ਗਏ ਸੀ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ।
ਜੀ।
ਸੋ ਕਿ ਸਰ ਦਰਸ਼ਨ ਦੀਦਾਰ ਕਰਨ ਗਏ ਸੀ। ਨਨਕਾਣਾ ਸਾਹਿਬ ਦੀ ਉਹ ਪਵਿੱਤਰ ਧਰਤੀ ਆ ਜਿੱਥੇ ਸਿੱਖਾਂ ਦੇ ਪਹਿਲੇ ਪਾਤਸ਼ਾਹੀ ਸਾਹਿਬ ਇਕਬਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਉੱਥੇ ਜਨਮ ਹੋਇਆ ਸੀ, ਪ੍ਰਕਾਸ਼ ਹੋਇਆ ਸੀ।
ਜੀ। ਜੀ।
ਸੋ ਇਸ ਪਵਿੱਤਰ ਮੌਕੇ ਤੇ ਅਜਿਹੀ ਘਟਨਾ ਨੂੰ ਅੰਜਾਮ ਦੇਣਾ ਕਿਵੇਂ ਦੇਖਦੇ ਹੋ?
ਦੇਖੋ, ਸਿੱਖਾਂ ਦੇ ਮਨਾਂ ਦੇ ਵਿੱਚ ਬਹੁਤ ਠੇਸ ਵਾਲੀ ਗੱਲ ਆ, ਠੇਸ ਪਹੁੰਚੀ ਆ, ਉਹਨਾਂ ਦੇ ਦਰਦ ਉੱਠਿਆ ਕਿ ਯਾਰ ਵੀ ਇੱਕ ਜੱਥੇ ਦੇ ਵਿੱਚ ਜਾਣਾ, ਆਪਾਂ ਤਾਂ ਇਹ ਸੋਚ ਕੇ ਜਾਂਦੇ ਆ ਕਿ ਦੇਖੋ ਸਾਡੇ ਪਹਿਲੇ ਗੁਰੂ ਨੇ, ਸਾਡੇ ਗੁਰੂਆਂ ਨੇ ਇੰਨੀ ਕੁਰਬਾਨੀ ਦਿੱਤੀ, ਵੀ ਇੰਨੀਆਂ ਸ਼ਹਾਦਤਾਂ ਪਾਈਆਂ, ਵੀ ਅਸੀਂ ਉਸ ਤੇ ਦੀਦਾਰ ਕਰਨ ਲਈ ਚੱਲੇ ਆ ਵੀ ਏਡੀ ਦੂਰ।
ਹੂੰ ਜੀ ਜੀ ਹੂੰ ਜੀ। ਜੀ
ਪਰ ਦੇਖੋ, ਲੋਕਾਂ ਦੇ ਮਨਾਂ ਨੂੰ ਆਪਾਂ ਪੜ੍ਹ ਨਹੀਂ ਸਕਦੇ।
ਹੂੰ
ਕਿਤੇ ਨਾ ਕਿਤੇ ਉਹ ਔਰਤ ਪੰਜ ਤੋਂ ਸੱਤ ਸਾਲ ਮੁੰਡੇ ਦੇ ਨਾਲ ਗੱਲਬਾਤ ਦੇ ਵਿੱਚ ਸੀਗੀ।
ਹੂੰ
ਜੇ ਰਿਪੋਰਟ ਆਪਾਂ ਦੇਖੀਏ ਤਾਂ ਪੰਜ ਤੋਂ ਸੱਤ ਸਾਲ ਉਹਨਾਂ ਦੀ ਗੱਲਬਾਤ ਚੱਲਦੀ ਪਈ ਸੀ।
ਜੀ
ਕਿਵੇਂ ਨਾ ਕਿਵੇਂ ਕਰਕੇ ਉਹਨੂੰ ਦੱਸਿਆ ਗਿਆ ਕਿ ਵੀ ਆਹ ਕਾਗਜ਼ ਤੁਸੀਂ ਇੱਥੇ ਲਗਾਓ, ਵੀ ਆਹ ਦਿਹਾੜਾ ਆਊਗਾ, ਵੀ ਇਹ ਦਿਹਾੜੇ ਤੇ ਤੁਸੀਂ ਇੱਧਰ ਆ ਸਕੋਗੇ ਸਾਡੇ ਕੋਲੇ।
ਜੀ। ਸੋ ਬਹੁਤ ਹੀ ਮੰਦਭਾਗੀ ਖਬਰ ਹੈ। ਗੁਰੂ ਨਾਨਕ ਦੇਵ ਜੀ ਜੋ ਸਿੱਖਾਂ ਦੇ ਪਹਿਲੇ ਪਾਤਸ਼ਾਹੀ, ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਸਾਰਾ ਜਥਾ ਰਵਾਨਾ ਹੋਇਆ ਸੀ ਔਰ ਦਸ ਦਿਨਾਂ ਦੇ ਲਈ ਇਹਨਾਂ ਨੇ ਦਰਸ਼ਨ ਦਿਦਾਰੇ ਕਰਨੇ ਸੀ ਪਾਕਿਸਤਾਨ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ।
ਜੀ।
ਔਰ ਉਸੇ ਦਰਮਿਆਨ ਜਦੋਂ ਮਹਿਲਾ ਦੇ ਵੱਲੋਂ ਉਕਤੇ ਕਦਮ ਚੁੱਕ ਲਿਆ ਜਾਂਦਾ, ਕਿਤੇ ਨਾ ਕਿਤੇ ਸਾਰੇ ਸਿੱਖ ਸ਼ਰਧਾਲੂਆਂ ਦਾ ਮਨ ਉਦਾਸ ਜ਼ਰੂਰ ਹੁੰਦਾ ਹੈ। ਔਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਆ ਕਿ ਜਿਹੜੀਆਂ ਇਹ ਖਬਰਾਂ ਨੇ ਫੇਕ ਨਹੀਂ ਨੇ, ਬਿਲਕੁਲ ਓਰੀਜਨਲ ਨੇ, ਕਿਉਂਕਿ ਪਾਕਿਸਤਾਨ ਦਾ ਇੱਕ ਜ਼ਿਲ੍ਹਾ ਸ਼ੇਖੂਪੁਰਾ ਜਿੱਥੇ ਇਸ ਮਹਿਲਾ ਦਾ ਜਿਹੜਾ ਨਿਕਾਹ ਦਾ ਸਰਟੀਫਿਕੇਟ ਉਹ ਵੀ ਬਰਾਮਦ ਕੀਤਾ ਗਿਆ।
ਜੀ।
ਫਿਲਹਾਲ ਪਾਕਿਸਤਾਨ ਤੇ ਭਾਰਤ ਦੀਆਂ ਦੋਵੇਂ ਜਿਹੜੀਆਂ ਟੀਮ ਏਜੰਸੀਆਂ ਨੇ ਇਹ ਸੂਚਨਾ ਲੱਭਣ ਦੇ ਵਿੱਚ ਜੁਟੀਆਂ ਹੋਈਆਂ ਨੇ ਕਿ ਆਖਿਰਕਾਰ ਮਹਿਲਾ ਗਈ ਤਾਂ ਗਈ ਕਿੱਥੇ, ਸਾਰਾ ਕੁਝ ਪੋਸੀਬਲ ਹੋਇਆ, ਕਿਉਂਕਿ ਮੈਨੂੰ ਲੱਗਦਾ ਹੈ ਕੇਸ ਹੁਣ ਸੁਲਝਣ ਦੀ ਬਜਾਏ ਹੋਰ ਵੀ ਜ਼ਿਆਦਾ ਉਲਝ ਸਕਦਾ ਹੈ। ਬਿਲਕੁਲ ਅਗਲੇ ਮੁੱਦੇ ਤੇ ਵਧਣ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਸੋਖੀ ਸਰ, ਇੱਕ ਗਰੀਬ ਮਜ਼ਦੂਰ ਤਿੰਨ ਸੌ ਰੁਪਏ ਪ੍ਰਤੀ ਦਿਨ ਕਮਾਉਂਦਾ ਹੈ, ਸ਼ਾਇਦ ਕਦੇ-ਕਦੇ ਉਹ ਵੀ ਦਿਹਾੜੀ ਨਹੀਂ ਮਿਲਦੀ।
ਜੀ
ਸੋ ਤਿੰਨ ਸੌ ਰੁਪਏ ਕਮਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਕਰਦਾ ਹੈ।
ਜੀ
ਬੜੇ ਗਰੀਬੀ ਭਰੇ ਹਾਲਾਤ ਨੇ।
ਜੀ।
ਦਰਸ਼ਕਾਂ ਨੂੰ ਪਹਿਲਾਂ ਵੀ ਇਸ ਦੇ ਬਾਰੇ ਦੱਸਿਆ ਸੀ। ਜੀਐਸਟੀ ਵਿਭਾਗ ਦੇ ਵੱਲੋਂ ਪੈਂਤੀ ਕਰੋੜ ਤੇ ਨੋਟਿਸ ਭੇਜਿਆ ਜਾਂਦਾ। ਸਾਡੇ ਦਰਸ਼ਕਾਂ ਨੂੰ ਇਸ ਮੁੱਦੇ ਬਾਰੇ ਪਹਿਲਾਂ ਥੋੜਾ ਜਿਹਾ ਐਕਸਪਲੇਨ ਕਰਕੇ ਦੱਸੋ।
ਜੀ। ਦੇਖੋ, ਇਹ ਜਿਹੜੀ ਘਟਨਾ ਹੈ ਮੋਗੇ ਜ਼ਿਲ੍ਹੇ ਦੀ ਘਟਨਾ।
ਹੂੰ
ਇਹਦੇ ਵਿੱਚ ਕੀ ਹੁੰਦਾ ਕਿ ਜਿੱਦਾਂ ਲਗਾ ਲਓ ਵੀ ਆਪਾਂ ਰਾਸ਼ਨ ਕਾਰਡ ਲਈ ਅਪਲਾਈ ਕਰ ਦਿੰਨੇ ਆ, ਆਪਾਂ ਕਿਸੇ ਡਿਪੂ ਹੋਲਡਰ ਨੂੰ ਕਹਿ ਦਿੰਨੇ ਆ ਕਿ ਲਓ ਜੀ ਸਾਡਾ ਆਧਾਰ ਕਾਰਡ ਲੈ ਲਓ ਜਾਂ ਮੈਂਬਰ ਐਡ ਕਰ ਦਿਓ।
ਜੀ ਜੀ
ਉਸੇ ਤਰ੍ਹਾਂ ਉਹ ਗਰੀਬ ਪਰਿਵਾਰ ਦਾ ਜਿਹੜਾ ਮੁਖੀ ਆ, ਉਹ ਖੁਦ ਦੱਸ ਰਹੇ ਨੇ ਕਿ ਦੇਖੋ, ਮੈਂ ਕਰੋਨਾ ਦੇ ਟਾਈਮ ਦੇ ਵਿੱਚ ਇਹ ਆਪਣੇ ਜਿਹੜੇ ਡਾਕੂਮੈਂਟ ਨੇ, ਆਧਾਰ ਕਾਰਡ ਹੋ ਗਏ ਜਾਂ ਫੈਮਿਲੀ ਦੇ ਆਧਾਰ ਕਾਰਡ ਹੋ ਗਏ, ਵੀ ਇਹ ਮੈਂ ਰਾਸ਼ਨ ਲੈਣ ਲਈ ਦਿੱਤੇ ਸੀਗੇ, ਵੀ ਮੈਨੂੰ ਇਹਦੇ ਬਦਲੇ ਰਾਸ਼ਨ ਤਾਂ ਦੇ ਦਿੱਤਾ ਗਿਆ, ਪਰ ਮੇਰੀ ਜਿਹੜੇ ਨੰਬਰ ਨੇ ਉਹ ਕਿਤੇ ਪਾ ਕੇ ਕੋਈ ਇਹਨਾਂ ਨੇ ਫਰਮ ਬਣਾ ਲਈ, ਫਰਮ ਬਣਾ ਕੇ ਉਹਦੇ ਤੇ ਲੋਨ ਲੈ ਲਿਆ।
ਹੂੰ ਜੀ ਜੀ। ਹੂੰ ਹੂੰ ਹੂੰ
ਇਹ ਪਹਿਲਾ ਮਾਮਲਾ ਨਹੀਂ ਮੈਡਮ ਉਹਦੇ ਨਾਲ, ਇਹ ਦੂਸਰਾ ਮਾਮਲਾ।
ਹੂੰ
ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਇੱਕੀ ਲੱਖ ਰੁਪਏ ਦਾ ਉਹਨਾਂ ਨੂੰ ਨੋਟਿਸ ਆ ਚੁੱਕਿਆ।
ਹੂੰ
ਕਿਉਂਕਿ ਦੇਖੋ, ਇੱਕ ਤਾਂ ਹੁੰਦਾ ਬੰਦਾ ਵੀ ਵੈਲ ਐਜੂਕੇਟਡ, ਵੀ ਬੰਦਾ ਕਹਿੰਦਾ ਵੀ ਅਸੀਂ ਪੜ੍ਹੇ ਲਿਖੇ ਆ, ਸਾਡੇ ਕੋਲੇ ਪੈਸਾ।
ਜੀ ਬਿਲਕੁਲ। ਹੂੰ ਜੀ ਜੀ
ਇੱਕ ਹੁੰਦਾ ਜਿਹਨੇ ਹੱਥ ਪੈਰ ਦੀ ਪੈ ਜਾਣੀ ਆ ਕਿ ਵੀ ਦੇਖੋ ਰੋਟੀ ਆ ਜਿਹੜੀ ਮੈਂ ਦੋ ਟਾਈਮ ਦੀ ਖਾਣੀ ਹੈ ਤੇ ਖਾਣੀ ਕਿਰਤ ਕਮਾਈ ਕਰਕੇ ਆ, ਵੀ ਮੈਨੂੰ ਜੇ ਮੈਂ ਘਰੋਂ ਨਿਕਲੂੰਗਾ ਤਾਂ ਮੈਂ ਘਰਦਿਆਂ ਦਾ ਢਿੱਡ ਭਰ ਸਕਦਾ, ਨਹੀਂ ਤਾਂ ਨਹੀਂ ਭਰ ਸਕਦਾ।
ਜੀ
ਇਹ ਜਿਹੜੀ ਘਟਨਾ ਇਹ ਉਹੀ ਉਸੇ ਤਰ੍ਹਾਂ ਦੇ ਬੰਦੇ ਦੇ ਨਾਲ ਹੋਈ
ਹੂੰ
ਕਿ ਇਹ ਬੰਦਾ ਖੁਦ ਕਹਿ ਰਿਹਾ ਕਿ ਦੇਖੋ ਮੈਂ ਸਿਰਫ ਰਾਸ਼ਨ ਲੈਣ ਲਈ ਮੈਂ ਆਪਣੇ ਡਾਕੂਮੈਂਟ ਜਮ੍ਹਾਂ ਕਰਾਏ ਸੀ ਤੇ ਅੱਜ ਮੈਨੂੰ ਦੂਸਰੀ ਵਾਰੀ ਜਿਹੜਾ ਨੋਟਿਸ ਆਇਆ ਇਹਨਾਂ ਨੂੰ, ਉਹ ਗਿਆਰਾਂ ਨਵੰਬਰ ਨੂੰ ਆਇਆ।
ਹੂੰ ਸੋਖੀ ਸਰ, ਆਈਡੀ ਕਾਰਡ ਮੇਨਲੀ ਸਾਡਾ ਆਧਾਰ ਕਾਰਡ, ਸਾਰੇ ਕੰਮਾਂ ਦੇ ਲਈ ਆਧਾਰ ਕਾਰਡ ਦੀ ਵਰਤੋਂ ਜ਼ਰੂਰ ਹੁੰਦੀ ਹੈ, ਚਾਹੇ ਅਸੀਂ ਕੋਈ ਬੈਂਕ ਦਾ ਕੰਮ ਕਰਨਾ ਹੋਵੇ, ਆਪਣਾ ਕੋਈ ਪਰਸਨਲ ਕੰਮ ਕਰਨਾ ਹੋਵੇ।
ਜੀ ਜੀ।
ਫਿਰ ਲੱਗਦਾ ਵੀ ਹੁਣ ਲੋਕ ਨੇ ਜਿਹੜੇ ਉਹਨਾਂ ਨੂੰ ਹੋਰ ਜ਼ਿਆਦਾ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਸਾਡੀ ਆਈਡੀ ਕਾਰਡ ਦੇ ਨਾਲ ਸਾਡਾ ਸਾਰਾ ਕੁਝ ਕਨੈਕਟਡ ਹੁੰਦਾ ਹੈ।
ਦੇਖੋ, ਆਧਾਰ ਕਾਰਡ ਇੱਕ ਇਦਾਂ ਦੀ ਚੀਜ਼ ਆ, ਜੇ ਤੁਸੀਂ ਨੰਬਰ ਵੀ ਪਾਓਗੇ ਨਾ, ਡਿਟੇਲ ਨਿਕਲ ਜੂਗੀ ਵੀ ਇਹ ਬੰਦੇ ਦਾ ਐਡਰੈਸ ਕੀ ਆ, ਵੀ ਕਿੱਥੋਂ ਦਾ ਹੈਗਾ, ਵੀ ਜਿੱਦਾਂ ਫਿੰਗਰਪ੍ਰਿੰਟ ਵਗੈਰਾ ਸਭ ਨਿਕਲੇ ਆਉਂਦਾ ਹੈ।
ਹੂੰ ਫਿਰ ਤਾਂ ਸੋਖੀ ਸਰ, ਲੋਕ ਨੇ ਜਿਹੜੇ ਉਹ ਸੇਫ ਹੀ ਨੇ, ਫਿਰ ਤਾਂ ਆਪਣਾ ਕੋਈ ਕੰਮ ਕਰਵਾ ਹੀ ਨਹੀਂ ਸਕਦੇ ਜੇ ਇਸ ਤਰੀਕੇ ਦਾ ਮਾਹੌਲ ਬਣ ਜਾਵੇ।
ਜੀ ਦੇਖੋ, ਓਰੀਜਨਲ ਡਾਕੂਮੈਂਟ ਦੇਣੀ ਤਾਂ ਇੱਕ ਬੇਵਕੂਫੀ ਹੁੰਦੀ ਆ।
ਹੂੰ
ਉਹਨਾਂ ਨੇ ਵਿਸ਼ਵਾਸ ਕੀਤਾ ਕਿ ਦੇਖੋ ਓਰੀਜਨਲ ਤੁਹਾਡੇ ਡਾਕੂਮੈਂਟ ਚਾਹੀਦੇ ਨੇ, ਵੀ ਬੈਂਕ ਕਾਪੀ ਚਾਹੀਦੀ ਆ, ਵੀ ਤੁਹਾਡੇ ਜਿਹੜੇ ਖਾਤੇ ਦੇ ਵਿੱਚ ਮੋਦੀ ਜੀ ਪੈਸੇ ਪਾਉਣਗੇ ਉਹ ਵੀ ਆਉਣਗੇ।
ਹੂੰ
ਕਿਵੇਂ ਨਾ ਕਿਵੇਂ ਉਹਨਾਂ ਨੂੰ ਲਾਲਚ ਦੇ ਕੇ ਉਹਨੂੰ ਇੱਕ ਝਾਂਸੇ ਦੇ ਵਿੱਚ ਲੈ ਲਿਆ ਗਿਆ ਗਰੀਬ ਪਰਿਵਾਰ ਨੂੰ।
ਹੂੰ
ਦੇਖੋ, ਕਿਤੇ ਨਾ ਕਿਤੇ ਉਹ ਪਰਿਵਾਰ ਦੋ ਹਜ਼ਾਰ ਬਾਈ ਦੇ ਵਿੱਚ ਲੁਧਿਆਣੇ ਆ ਕੇ ਜੀਐਸਟੀ ਵਿਭਾਗ ਦੇ ਵਿੱਚ ਨੋਟਿਸ ਦੇ ਚੁੱਕੇ ਨੇ ਕਿ ਜੀ ਮੇਰੇ ਨਾਲ ਧੱਕਾ ਹੋਇਆ।
ਹੂੰ ਹੂੰ
ਉਹਨਾਂ ਨੇ ਵੀ ਅੱਗੋਂ ਇਹ ਕਿਹਾ ਕਿ ਤੁਸੀਂ ਐਪਲੀਕੇਸ਼ਨ ਜਮ੍ਹਾਂ ਕਰਵਾ ਦਿਓ, ਆਪਣੇ ਡਾਕੂਮੈਂਟ ਜਮ੍ਹਾਂ ਕਰਵਾ ਦਿਓ, ਵੀ ਅਸੀਂ ਪੂਰੀ ਕਾਰਵਾਈ ਕਰਾਂਗੇ।
ਜੀ, ਸੋ ਬਿਲਕੁਲ ਬੜੀ ਹੈਰਾਨ ਕਰ ਦੇਣ ਵਾਲੀ ਖਬਰ ਹੈ ਸੋਖੀ ਸਰ, ਜਦੋਂ ਇੱਕ ਗਰੀਬ ਮਜ਼ਦੂਰ, ਜਿਨ੍ਹਾਂ ਦੇ ਘਰ ਦੇ ਹਾਲਾਤ ਵੀ ਬੜੇ ਮਾੜੇ ਨੇ, ਰੋਟੀ ਹੈ ਜਿਹੜੀ ਉਹ ਵੀ ਉਸ ਵੇਲੇ ਪੱਕਦੀ ਹੈ ਜਦੋਂ ਗਰੀਬ ਮਜ਼ਦੂਰ ਜਿਹੜਾ ਕੰਮ ਕਰਦਾ ਹੈ, ਦਿਹਾੜੀ ਦੱਪਾ ਕਰਦਾ ਹੈ।
ਜੀ। ਜੀ ਜੀ
ਸੋ ਕਿਤੇ ਨਾ ਕਿਤੇ ਵੱਡੀ ਲਾਪਰਵਾਹੀ ਜੀਐਸਟੀ ਵਿਭਾਗ ਦੀ ਜ਼ਰੂਰ ਦੇਖਣ ਨੂੰ ਮਿਲਦੀ ਹੈ।
ਜੀ।
ਜੋ ਕੰਪਲੇਂਟ ਕਰਨ ਦੇ ਬਾਵਜੂਦ ਵੀ ਕੋਈ ਕਾਰਵਾਈ ਦੇਖਣ ਨੂੰ ਨਹੀਂ ਮਿਲਦੀ। ਅਸੀਂ ਆਪਣੇ ਦਰਸ਼ਕਾਂ ਨੂੰ ਆਪਣੇ ਚੈਨਲ ਦੇ ਜ਼ਰੀਏ ਅਪੀਲ ਜ਼ਰੂਰ ਕਰਨਾ ਚਾਹੁੰਦੇ ਹਾਂ ਕਿ ਆਪਣੇ ਓਰੀਜਨਲ ਡਾਕੂਮੈਂਟਸ ਕਦੇ ਵੀ ਕਿਸੇ ਨੂੰ ਜਮ੍ਹਾਂ ਨਹੀਂ ਕਰਵਾਉਣੇ ਚਾਹੀਦੇ, ਤਾਂ ਚਾਹੇ ਕੋਈ ਫੋਨ ਕਰਕੇ ਤੁਹਾਡੇ ਤੋਂ O T P ਮੰਗਦਾ ਹੈ ਤੇ ਚਾਹੇ ਫਿਰ ਤੁਹਾਡੇ ਕੋਲ ਕੋਈ ਘਰ ਆਉਂਦਾ ਹੈ, ਕਿਸੇ ਕੰਪਨੀ ਦਾ ਬੰਦਾ ਹੈ। ਜਿੰਨਾ ਟਾਈਮ ਤੁਸੀਂ ਮੇਕ ਸ਼ੋਰ ਨਹੀਂ ਹੋ ਜਾਂਦੇ, ਤੁਸੀਂ ਯਕੀਨ ਨਹੀਂ ਬਣਾ ਲੈਂਦੇ, ਓਨਾ ਟਾਈਮ ਆਪਣੇ ਓਰੀਜਨਲ ਡਾਕੂਮੈਂਟਸ ਨੇ ਜਿਹੜੇ ਕਿਸੇ ਨੂੰ ਅੱਗੇ ਸ਼ੇਅਰ ਨਾ ਕੀਤੇ ਜਾਣ।
ਜੀ।
ਔਰ ਇਸ ਦੇ ਨਾਲ ਹੀ ਜੇਕਰ ਤੁਸੀਂ ਆਪਣੀ ਕੋਈ ਰਾਏ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਕਮੈਂਟ ਬਾਕਸ ਵਿੱਚ ਮੈਸੇਜ ਕਰ ਸਕਦੇ ਹੋ। ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਮੈਨੂੰ ਇਜਾਜ਼ਤ, ਧੰਨਵਾਦ।